ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਕ ਸੋਚ, ਇੱਕ ਸਾਂਝ ਅਤੇ ਇੱਕ ਦੁੱਖ ਦਾ ਪ੍ਰਗਟਾਵਾ। ਤੁਹਾਨੂੰ ਸਾਰਿਆਂ ਨੂੰ ਪਤਾ ਹੈ ਕਿ ਸ਼ਹੀਦੀ ਦਿਹਾੜੇ ਚੱਲ ਰਹੇ ਹਨ। ਚਾਰ ਸਾਹਿਬਜ਼ਾਦੇ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਦੇ ਇਹਨਾਂ ਦਿਨਾਂ ਦੇ ਵਿੱਚ ਸ਼ਹੀਦ ਹੋਏ ਸਨ। ਇੱਕ ਉਹਨਾਂ ਨੂੰ ਸਮਰਪਿਤ ਹੈ। ਇੱਕ ਸਾਡੀ ਸੋਚ ਕਿੱਧਰ ਨੂੰ ਹੈ। ਗੁਰੂ ਮਹਾਰਾਜ ਜੀ ਨੇ ਖਾਲਸਾ ਪੰਥ ਦੀ ਸਥਾਪਨਾ ਕੀਤੀ। ਖਾਲਸਾ ਮੇਰੋ ਰੂਪ ਹੈ ਖਾਸ। ਖਾਲਸਾ ਬਣਾਇਆ। ਖਾਲਸਾ ਮਤਲਬ ਪਿਓਰ, ਸਵੱਛ, ਨਫ਼ਰਤ ਹਿੰਸਾ ਤੋਂ ਆਜ਼ਾਦ, ਕੂੜ ਤੋਂ ਆਜ਼ਾਦ, ਬੇਈਮਾਨੀ ਤੋਂ ਆਜ਼ਾਦ, ਹੁਕਮਰਾਨਾਂ ਤੋਂ ਆਜ਼ਾਦ ਕਰਨ ਵਾਸਤੇ, ਨੇਕੀ ਦੀ ਘਾਲ ਕਮਾਈ, ਸੱਚੀ ਕਿਰਤ ਕਰਨ ਵਾਸਤੇ ਖਾਲਸਾ ਪ੍ਰਗਟ ਕੀਤਾ। ਅਤੇ ਇਹ ਖਾਲਸਾ ਉਹਨਾਂ ਨੂੰ ਚੁੱਭਿਆ ਜਿਹੜੇ ਦੋ ਨੰਬਰ ਦੇ ਵਿੱਚ ਕੰਮ ਕਰਦੇ ਸਨ, ਜ਼ੁਲਮ ਕਰਦੇ ਸਨ, ਅਤਿਆਚਾਰ ਕਰਦੇ ਸਨ, ਹੇਰਾਫੇਰੀਆਂ ਕਰਦੇ ਸਨ। ਉਹਨਾਂ ਤੋਂ ਆਜ਼ਾਦ ਕਰਨ ਵਾਸਤੇ ਕਿ ਖ਼ਾਲਸ ਹੋ ਜਾਓ, ਪਿਓਰ ਹੋ ਜਾਓ, ਖਾਲਸਾ ਪੰਥ ਦੇ ਵਿੱਚ ਸਮਾ ਜਾਓ। ਅੱਜ ਅਸੀਂ ਸਾਹਿਬਜ਼ਾਦਿਆਂ ਦੇ ਸ਼ਹੀਦੀ ਦਿਹਾੜੇ ਮਨਾ ਰਹੇ ਹਾਂ। ਪਹਿਲਾਂ ਸਮਿਆਂ ਦੇ ਵਿੱਚ ਬਜ਼ੁਰਗ ਠੰਡਾ ਬੁਰਜ, ਸਰਹੰਦ, ਫਤਿਹਗੜ੍ਹ ਸਾਹਿਬ ਵਿਖੇ ਜਾਂਦੇ ਸਨ, ਸਾਰੀ ਸਾਰੀ ਰਾਤ ਬੰਦਗੀ, ਵਾਹਿਗੁਰੂ ਦਾ ਸਿਮਰਨ ਕਰਿਆ ਕਰਦੇ ਸਨ। ਅੱਜ ਦੇ ਸਮੇਂ ਦੇ ਵਿੱਚ ਸਾਧਨ ਹਨ ਸਾਡੇ ਕੋਲ ਅਨੇਕਾਂ, ਅਸੀਂ ਜਾਂਦੇ ਹਾਂ ਜਲਦੀ ਦੇ ਨਾਲ, ਓਨਾ ਟਾਈਮ ਅਸੀਂ ਗੁਰਦੁਆਰਾ ਸਾਹਿਬ ਵਿੱਚ ਨਹੀਂ ਲਗਾਉਂਦੇ, ਹਾਜ਼ਰੀ ਨਹੀਂ ਭਰਦੇ, ਜਿੰਨੀ ਦੇਰ ਤੱਕ ਅਸੀਂ ਉੱਥੋਂ ਦੀਆਂ ਮਾਰਕੀਟਾਂ ਦੇ ਵਿੱਚ ਸ਼ਾਪਿੰਗ ਕਰਦੇ ਹਾਂ, ਖਰੀਦਦਾਰੀ ਕਰਦੇ ਹਾਂ। ਇਹ ਸਾਡੀ ਅੱਜ ਦੀ ਸੋਚ ਹੈ। ਅਸੀਂ ਕਿੰਨਾ ਕੁ ਸਮਰਪਿਤ ਹੋ ਰਹੇ ਹਾਂ ਸਾਹਿਬਜ਼ਾਦਿਆਂ ਲਈ। ਸੋ ਅੱਜ ਵੀ ਸਾਡੇ ਜੋ ਰਾਜਨੀਤਿਕ ਕੁਰਸੀਆਂ ਹਨ, ਚੇਅਰ ਹਨ, ਉਹਨਾਂ ਤੇ ਸਾਡੀ ਅੱਜ ਦੀ ਜੋ ਰਾਜਨੀਤੀ ਹੈ, ਪਹਿਲਾਂ ਵਾਲੀ ਵਜ਼ੀਰ ਖਾਨ ਵਾਲੀ ਬੈਠ ਗਈ ਹੈ।
ਅੱਜ ਦੇ ਸਮੇਂ ਦੇ ਵਿੱਚ ਵੀ ਅਸੀਂ ਨੇਕੀ ਨੂੰ ਭੁੱਲ ਰਹੇ ਹਾਂ, ਜਿਨ੍ਹਾਂ ਤੇ ਚੱਲਣ ਵਾਸਤੇ ਗੁਰੂ ਸਾਹਿਬ ਜੀ ਨੇ ਚਾਰ ਸਾਹਿਬਜ਼ਾਦੇ, ਆਪਣਾ ਪਰਿਵਾਰ ਤੱਕ ਵਾਰ ਦਿੱਤਾ। ਅੱਜ ਅਸੀਂ ਫਿਰ ਉਹਨਾਂ ਹੁਕਮਰਾਨਾਂ ਦੇ ਅਧੀਨ ਹੋ ਗਏ ਹਾਂ, ਠੱਗੀ, ਚਕੋਰੀਆਂ, ਬੇਈਮਾਨੀ ਕਰ ਰਹੇ ਹਾਂ ਅਤੇ ਜੋ ਤਖਤ ਤੇ ਬੈਠੇ, ਕੁਰਸੀਆਂ ਤੇ ਬੈਠੇ ਰਾਜਨੀਤਿਕ ਨੇਤਾ ਹਨ, ਉਹ ਵੀ ਆਪਣੇ ਦਾਅ ਪੇਚ ਖੇਡ ਕੇ ਸਾਨੂੰ ਨੀਵੇਂ ਤੋਂ ਨੀਵਾਂ ਕਰ ਰਹੇ ਹਨ। ਤਾਂ ਅਸੀਂ ਇਹਨਾਂ ਸੋਚਾਂ ਤੇ ਕਿੰਨਾ ਕੁ ਅਮਲ ਕਰੀਏ? ਸੋ ਲੋੜ ਹੈ, ਜੇਕਰ ਅਸੀਂ ਸਮਰਪਿਤ ਹੋਣਾ ਹੈ ਉਹਨਾਂ 40 ਮੁਕਤਿਆਂ ਨੂੰ, ਸਾਹਿਬਜ਼ਾਦਿਆਂ ਨੂੰ, ਮਾਤਾ ਗੁਜਰ ਕੌਰ ਜੀ ਨੂੰ, ਤਾਂ ਸਾਨੂੰ ਆਪਣੀ ਸੋਚ ਬਦਲਣੀ ਪਵੇਗੀ। ਨੇਕੀ ਦੀ, ਸੱਚ ਦੀ, ਇਮਾਨਦਾਰੀ ਦੀ ਘਾਲਣਾ ਕਰਨੀ ਪਵੇਗੀ। ਸੋ ਸਮਰਪਿਤ ਹਾਂ ਦਸਵੇਂ ਪਾਤਸ਼ਾਹ ਸਾਹਿਬ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਪ੍ਰਤੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।